ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਭ ਦਾ? ਠੀਕ ਠਾਕ ਹੋ? ਤੇ ਅੱਜ ਆਪਾਂ ਸ਼ਾਮ ਦਾ ਟਾਈਮ ਹੋਇਆ ਸੀਗਾ, ਪੰਜ ਸਾਢੇ ਪੰਜ ਹੋਏ ਹੋਏ ਆ, ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਤੁਰ ਕੇ ਆਪਣੀਆਂ ਨਾ ਕੈਨੇਡਾ ਦਾ ਮਤਲਬ ਮਾਹੌਲ ਦਿਖਾਉਂਦੇ ਆ, ਵਿਊ ਦਿਖਾਉਂਦੇ ਆ। ਬੜੀ ਬਰਫ਼ ਸ਼ਰਫ ਪਈ ਹੋਈ ਆ, ਦੇਖਦੇ ਆ। ਮਾਈਨਸ ਨੌ ਚੱਲਦਾ ਪਿਆ ਟੈਂਪਰੇਚਰ। ਦੇਖੋ ਜਾਨੋ ਗਲੀਆਂ ਮਹੱਲੇ ਆਪਣੇ, ਕਾਰਾਂ ਕੂਰਾਂ ਦਿਖਾਉਂਦੇ ਆ, ਗਲੀਆਂ ਗੁਲੀਆਂ ਦਿਖਾਉਂਦੇ ਆ ਤੁਹਾਨੂੰ। ਕਰੋ ਚੈੱਕ, ਦੇਖੋ ਬਰਫ਼, ਕਿੰਨੀ ਸਾਰੀ ਬਰਫ਼ ਪਈ ਹੋਈ ਆ, ਬਹੁਤ ਜ਼ਿਆਦਾ ਬਰਫ਼ ਆ। ਆਡੀ ਖੜੀ ਸੀਗੀ ਪਿੱਛੇ, ਨਾ ਗਈ, ਨਹੀਂ ਦਿਖਾਉਣੀ ਸੀਗੀ। ਕਰੋ ਚੈੱਕ, ਬਰਫ਼ਾਂ ਦੇ ਢੇਰ, ਬੈਡੇ ਬਣੇ ਪਏ ਆ ਬਰਫ਼ਾਂ ਦੇ। ਇੱਧਰ ਆਪਣਾ ਫਰੈਸ਼ ਖਵਾ। ਅੱਛਾ, ਓਹੋ, ਬੜੀ ਠੰਡੀ ਹਵਾ ਚੱਲਦੀ ਆ। ਘਰ ਦੇਖੋ, ਬਹੁਤ ਬਰਫ਼ ਪੈਂਦੀ ਆ। ਫਰਵਰੀ ਮਹੀਨਾ ਚੜ੍ਹਨ ਵਾਲਾ ਆ ਆਪਣੇ, ਹੋ ਗਿਆ ਅੱਜ ਛੱਬੀ ਜਨਵਰੀ ਆ। ਵਾਹਵਾ ਠੰਡਾ। ਚਲੋ ਚੈੱਕ ਕਰਦਾ ਗੇਟ ਜਾ। ਆਹ ਗੱਡੀਆਂ ਦੇ ਪਿੱਛੇ ਬਰਫਾਂ ਬੁਰਫਾਂ ਜੰਮੀਆਂ ਹੋਈਆਂ ਨੇ। ਬੜੀ ਦੂਰ ਨਹੀਂ ਜਾਣਾ ਹੈਗਾ, ਠੰਡ ਲੱਗ ਜਾਊਗੀ। ਤਾਂ ਪਿੱਕਾ ਹੌਲੀ ਹੌਲੀ ਆਪਾਂ ਲਿਆਵਾਂਗੇ ਕੋਈ ਗੱਡੀਆਂ ਗੁੱਡੀਆਂ ਦਾ ਵੀ ਵਲੌਗ ਕੋਈ। ਫਿਲਹਾਲ ਮੈਂ ਨਿਕਲਿਆ ਸੀ ਬਾਹਰ, ਮੈਂ ਕਿਹਾ ਚੱਲ ਘਰ ਘੁਰ ਦਿਖਾਇਆ ਆਉਂਦੇ ਆ। ਅੱਜ ਸਨੋ ਪਈ ਹੋਈ ਸੀ ਵਾਹਵਾ, ਬਹੁਤ ਜ਼ਿਆਦਾ। ਪੱਟੂ ਨੇ ਗੱਡੀ ਲਾਈ ਹੋਈ ਆ ਰਾਹ ਦੇ ਵਿੱਚ ਹੀ। ਸਤਿ ਸ੍ਰੀ ਅਕਾਲ ਅੰਕਲ ਜੀ। ਸਤਿ ਸ੍ਰੀ ਅਕਾਲ ਜੀ। ਪੰਜਾਬੀ ਅੰਕਲ ਮਿਲ ਗਏ ਸੀ ਆਪਣੇ, ਚਲੋ ਆਪਾਂ ਮਾਣ ਤਾਣ ਰੱਖ ਲਈਦਾ ਹੁੰਦਾ ਬੰਦਿਆਂ ਦਾ। ਘਰ ਦੇਖੋ ਇੱਧਰ ਵੀ, ਇੱਧਰ ਵੀ। ਆਹ ਜਿਹੜਾ ਸਪੈਸ਼ਲ ਇਹ ਤੁਰਨ ਲਈ ਹੋਈ ਆ, ਆਪਾਂ ਉੱਧਰ ਨਹੀਂ ਚੱਲ ਸਕਦੇ, ਆਪਾਂ ਰੋਡ ਤੇ ਨਹੀਂ ਜਾ ਸਕਦੇ ਹੈਗੇ। ਇੱਧਰ ਦਾ ਸਪੈਸ਼ਲ ਬਣਿਆ ਹੋਇਆ ਪਾਥਵੇ। ਘਰ ਘੁਰ ਦੇਖੋ ਮਾਹੌਲ ਜਾਨੂੰ। ਹੋਰ ਤਾਂ ਵੀ ਆਪਣੇ ਕੋਲ ਟੌਪਿਕ ਹੈ ਨਹੀਂ ਸੀਗਾ, ਤੇ ਆਹੀ ਬਣਾ ਬਣੂ ਲੈਂਦੇ ਆ। ਮੈਂ ਕਿਹਾ ਤੁਰੇ ਫਿਰੇ ਜਾਂਦੇ ਆ। ਆਇਆ ਤਾਂ ਮੈਂ ਕੰਮ ਸੀ ਕੋਈ, ਚਲੋ ਆ ਕਰੋ ਚੈੱਕ ਪਿੱਕਾ।
ਇੱਕ ਖੜਾ ਫੋਰਡ ਦਾ, ਉਹ ਵੀ ਫੋਰਡ ਦਾ ਜਾਂਦਾ। ਵੋਕਸਵੈਗਨ, ਜੈਟਾ ਜੂਟਾ, ਗੱਡੀਆਂ ਤਾਂ ਬੜੀਆਂ ਖੜੀਆਂ ਨੇ। ਆ ਸੈਚਰਡੇ ਅੱਜ, ਸਭ ਆਪਣੇ ਯਾਰ ਮਿੱਤਰ ਘਰੇ ਹੋਣੇ ਆ, ਆਪਣੇ ਵੀਰ। ਹੱਥ ਏਦਾਂ ਬਰਫ਼ ਵਾਂਗੂ ਜੰਮਦੇ ਆ ਵੀ ਜਿੱਦਾਂ ਆਪਾਂ ਕਹਿ ਲਓ ਵੀ ਬਰਫ਼ 'ਚ ਹੱਥ ਪਾ ਲਏ ਹੁੰਦੇ ਆ। ਠੰਡੀ ਹਵਾ ਇੰਨੀ ਚੱਲਦੀ ਆ। ਯਾਰ ਚੈੱਕ ਕਰੋ ਗੱਡੀਆਂ, ਘਰ, ਠੰਡੀ ਹਵਾ। ਸਾਈਕਲ ਖੜਿਆ ਬਾਹਰ ਬਰਫ਼ 'ਚ ਹੀ। ਇਹ ਆ ਗਿਆ ਕਹਿ ਲਓ ਵੀ ਆਪਣਾ ਚੌਂਕ ਆ ਗਿਆ, ਚੁਰਸਤਾ। ਹੋ ਇੱਧਰ ਵੀ ਦੂਰ ਦੂਰ ਤੱਕ ਬੜੀ ਬਰਫ਼ ਸ਼ਰਫ ਪਈ ਹੋਈ ਆ, ਪਰ ਹਵਾ ਬਹੁਤ ਚੱਲਦੀ ਆ। ਮੈਂ ਹੋਰ ਖੜ ਨਹੀਂ ਸਕਦਾ ਹੈਗਾ, ਜੇ ਖੜ ਗਿਆ ਤਾਂ ਬਿਮਾਰ ਹੋਣ ਦੇ ਚਾਂਸ ਆ। ਮਾਈਨਸ ਅੱਠ ਨੌ ਟੈਂਪਰੇਚਰ ਹੋਇਆ ਹੋਇਆ ਤਾਂ ਕਰਕੇ। ਬਾਕੀ ਮੈਂ ਚੱਲਿਆ ਬੈਕ ਤੇ ਆਪਾਂ ਕਰਦੇ ਆ ਬਾਕੀ ਜਾ ਕੇ ਗਰੋਸਰੀ, ਤੇ ਹੋਰ ਲੰਬਾ ਵੀ ਇੱਕ ਦਿਨ ਟੂਰ ਲੈ ਕੇ ਆਉਂਗਾ। ਥੋੜਾ ਜਿਹਾ ਕੰਮ ਸੈੱਟ ਹੋ ਲੈਣ ਦੋ, ਫਿਰ ਆਪਾਂ ਤੁਹਾਨੂੰ ਵਧੀਆ ਵਧੀਆ ਦਿਖਾਇਆ ਕਰਾਂਗੇ। ਤੂੰ ਜਾਂਦਾ ਗਾਣੇ ਗਾਉਂਦਾ, ਇੰਜੋਏ ਕਰਦਾ, ਠੰਡ ਨਹੀਂ ਲੱਗਦੀ ਹੈਗੀ ਫਿਰ ਇੱਦਾਂ। ਬਹੁਤ ਠੰਡ ਆ, ਦੋ ਜੈਕਟਾਂ ਪਾਈਆਂ ਹੋਈਆਂ, ਲੋਅਰ ਪਾਈ ਹੋਈ ਆ, ਵਾਰਮਰ ਪਾਇਆ ਹੋਇਆ, ਫਿਰ ਵੀ ਜਾਣੀ ਕਿ ਇੰਨੀ ਕੁ ਠੰਡ ਲੱਗਦੀ ਆ ਵੀ ਬਾਹਰ ਰਹਿਣਾ ਸੇਫ ਨਹੀਂ ਹੈਗਾ। ਤਾਂ ਹੀ ਸਰਦੀਆਂ ਵਿੱਚ ਲੋਕ ਘੱਟ ਨਿਕਲਦੇ ਨੇ ਕੈਨੇਡਾ 'ਚ ਬਾਹਰ, ਜ਼ਿਆਦਾਤਰ ਬੰਦੇ ਅੰਦਰ ਰਹਿੰਦੇ ਆ। ਸਭ ਪਾਸੇ ਹੀਟਰ ਹੂਟਰ ਲੱਗੇ ਹੋਏ ਆ, ਗੱਡੀਆਂ 'ਚ ਵੀ ਹੀਟਰ ਆ ਤੇ ਘਰਾਂ 'ਚ ਵੀ ਹੀਟਰ ਨੇ।
ਹਵਾ ਨਿਕਲ ਤੋਂ ਬਾਹਰ ਨਹੀਂ ਨਿਕਲ ਸਕਦੇ ਹੈਗੇ, ਇੰਨੀ ਠੰਡ ਪੈਂਦੀ ਆ। ਬਾਕੀ ਕੋਈ ਨੀ, ਥੋੜ੍ਹਾ ਜਿਹਾ ਮੌਸਮ ਠੀਕ ਹੋਣ ਦੋ, ਜਿਵੇਂ ਮੌਸਮ ਠੀਕ ਹੋਵੇ ਆਪਾਂ ਉਸ ਹਿਸਾਬ ਨਾਲ ਵੀਡੀਓ ਵੂਡੀਓ ਬਣਾਇਆ ਕਰਾਂਗੇ। ਕੰਮ ਦੇ ਸਕੈਜੂਅਲ ਆ ਥੋੜ੍ਹਾ ਬਿਜੀ ਹੋਣ ਕਰਕੇ ਨਾ, ਤੇ ਆਉਣ ਨੂੰ ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ ਹੈਗਾ, ਠੰਡ ਬਹੁਤ ਪੈਂਦੀ ਆ, ਤਾਂ ਕਰਕੇ ਆਪਾਂ ਘੱਟ ਹੀ ਬਲੌਗ ਲੈ ਕੇ ਆਈਦੇ ਆ। ਨਵੀਂ ਨਵੀਂ ਸ਼ੁਰੂਆਤ ਆ, ਹੋਰ ਵੀ ਬਣਾਇਆ ਕਰਾਂਗੇ ਵਧੀਆ ਆਪਾਂ, ਕੋਈ ਬਾਤ ਨਹੀਂ। ਇੱਕ ਘਰ ਮੂਹਰੇ ਜਾਣੀ ਕਿ ਦੋ ਤਿੰਨ ਚਾਰ ਗੱਡੀਆਂ ਇੱਦਾਂ ਖੜੀਆਂ ਖੜੀਆਂ ਨੇ। ਆਹ ਘਰ ਮੂਹਰੇ ਆ, ਇੱਥੇ ਵੀ ਤਿੰਨ ਚਾਰ ਖੜੀਆਂ ਨੇ, ਤੇ ਆਹ ਘਰ ਆ, ਇੱਥੇ ਵੀ ਦੋ ਖੜੀਆਂ ਨੇ। ਇੱਕ ਕੈਮਰੀ ਖੜੀ ਆ ਛੋਟੀ, ਨਾਲ ਸੀ ਆਰ ਵੀ ਖੜੀ ਆ, ਸੀ ਆਰ ਵੀ ਹੋਂਡੇ ਵਾਲਿਆਂ ਦੀ। ਤਿੰਨ ਆਹ ਖੜੀਆਂ ਨੇ, ਇੱਧਰ ਵੀ ਦੋ ਖੜੀਆਂ ਨੇ। ਹੈਗਾ ਕੋਈ ਬਾਹਰ? ਕੋਈ ਨਹੀਂ ਹੈਗਾ, ਸਿਰਫ ਯਾਰ ਹੋਣੇ ਫਿਰਦੇ ਪਏ ਆ ਇਕੱਲੇ। ਠੰਡ ਆ ਨਾ, ਠੰਡ 'ਚ ਨਿਕਲਦਾ ਨਹੀਂ ਕੋਈ ਬਾਹਰ, ਤਾਂ ਕਰਕੇ। ਬਾਕੀ ਹੋਰ ਵੀ ਆਪਾਂ ਵੀਡੀਓ ਬਣਾਵਾਂਗੇ, ਫਿਲਹਾਲ ਇੰਨੀ ਕੁ ਵੀਡੀਓ ਬਹੁਤ ਆ। ਬਾਕੀ ਆਪਾਂ ਫਿਰ ਮਿਲਾਂਗੇ ਅਗਲੀ ਵੀਡੀਓ 'ਚ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.